ਨਰਿੰਦਰ ਕੌਰ ਭਰਾਜ ਦੋ ਇੱਕ ਦਿਨ ਪਹਿਲਾਂ ਪੀਸੀ ਕਰਦੀ ਹੈ ਤੇ ਨਾਲ ਦੀ ਨਾਲ ਤੁਹਾਡੇ ਐਮਸੀ ਪੀਸੀ ਕਰਦੇ ਆ, ਤੇ ਹੁਣ ਜਿਹੜੇ ਕਾਂਗਰਸ ਪਾਰਟੀ ਦੇ ਮੁੱਖ ਅਹੁਦੇਦਾਰ ਹੋ ਤੁਸੀਂ, ਅੱਜ ਫੇਰ ਪੀਸੀ ਕਰਨ ਲੱਗੇ ਹੋ। ਕੀ ਕਾਰਨ ਹੈ, ਕਿਉਂ ਵਿਜੇਂਦਰ ਸਿੰਗਲਾ ਤੇ ਜਿਹੜੇ ਬਲੇਮ ਲਾਏ ਗਏ ਨੇ ਕਿ ਉੜਿੱਕਾ ਬਣ ਰਿਹਾ ਹੈ ਅਹ ਭਵਾਨੀਗੜ੍ਹ ਦੇ ਵਿਕਾਸ ਦੇ ਕੰਮਾਂ?
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਰਾਹੀਂ ਇੱਕ ਗੱਲ ਦਾ ਸੁਨੇਹਾ ਸਾਡੇ ਸ਼ਹਿਰ ਦੇ ਸ਼ਹਿਰ ਨਿਵਾਸੀਆਂ ਨੂੰ ਦੇਣਾ ਚਾਹੂੰਗਾ ਵੀ ਉਹ ਇਹਨਾਂ ਦੀਆਂ ਗੱਲਾਂ ਨੇ ਜਿਹੜੀਆਂ, ਇਹਦੇ 'ਚ ਆ ਕੇ ਗੁੰਮਰਾਹ ਨਾ ਹੋਣ। ਇਹਦੇ ਵਿੱਚ ਤੁਹਾਡੇ ਕਿਸੇ ਵੀ ਵਾਰਡ ਦੇ ਵਿੱਚ ਇਹ ਕੰਮ ਕਰਨਾ ਚਾਹਣਗੇ ਤਾਂ ਸਾਡੇ ਐਮਸੀ ਉਸ ਕੰਮ ਲਈ ਹਾਜ਼ਰ ਹੋਣਗੇ, ਮੂਹਰੇ ਹੋ ਕੇ ਕੰਮ ਕਰਾਉਣਗੇ। ਇਹ ਪੈਸੇ ਦੇਣ, ਹਰ ਵਾਰਡ ਦੇ ਵਿੱਚ ਜੋ ਬਣਦਾ ਰਾਈਟ ਆ, ਸਾਰੇ ਵਾਰਡਾਂ ਨੂੰ ਵੰਡਵਾਂ ਪੈਸਾ ਦੇਣ, ਪਾਰਦਰਸ਼ੀ ਢੰਗ ਨਾਲ ਲਿਸਟਾਂ ਲਾਉਣ ਵੀ ਆਹ ਵਾਰਡ ਦੇ ਵਿੱਚ ਆਹ ਸਾਰੇ ਐਮਸੀਆਂ ਨਾਲ ਪਹਿਲਾਂ ਮੀਟਿੰਗਾਂ ਕਰ ਰਹੇ, ਪ੍ਰਧਾਨ ਕਰੇ, ਬੀਬੀ ਭਰਾਜ ਕਰੇ ਵੀ ਭਾਈ ਆਹ ਕੰਮ ਨੇ, ਇੰਨਾ ਪੈਸਾ ਆਪਾਂ ਨੇ ਲਾਉਣਾ, ਉਹਨੂੰ ਪਾਰਦਰਸ਼ੀ ਢੰਗ ਨਾਲ ਸਾਰਿਆਂ ਨੂੰ ਲਾਉਣ, ਤਾਂ ਸਾਡੇ ਜਿਹੜੇ ਐਮਸੀ ਸਾਹਿਬਾਨ ਨੇ ਉਹਦੇ 'ਚ ਕੋਈ ਰੋੜਾ ਨਹੀਂ, ਉਹ ਇਸ ਕੰਮ ਨੂੰ ਕਰਾਉਣ ਲਈ ਤਿਆਰ ਨੇ, ਨਾ ਹੀ ਕਿਤੇ ਸਿੰਗਲਾ ਸਾਹਿਬ ਰੋੜਾ ਬਣਨਗੇ। ਸਭ ਤੋਂ ਜਿਹੜੀ ਵੱਡੀ ਮੇਨ ਗੱਲ ਆ ਇਹਦੇ ਵਿੱਚ, ਉਹ ਗੱਲ ਕੀ ਆ ਵੀ ਜਿਹੜਾ ਨਗਰ ਕੌਂਸਲ ਭਵਾਨੀਗੜ੍ਹ ਦੇ ਵਿੱਚ ਹੀ ਪੈਸਾ ਪਿਆ, ਇਹ ਪੈਸੇ ਦੇ ਉੱਤੇ ਹੀ ਸਾਰਾ ਇਹਨਾਂ ਦਾ ਹੈਗਾ ਦਾਰੋਮਦਾਰ ਚੱਲ ਰਿਹਾ, ਹੋਰ ਕਿਸੇ ਕਿਤੇ ਪੈਸਾ ਨਹੀਂ। ਨਾ ਇਹਨਾਂ ਨੇ ਚਾਰ ਸਾਲਾਂ ਦੇ ਵਿੱਚ ਕਿਤੇ ਕੋਈ ਪੈਸਾ ਦਿੱਤਾ, ਪੱਲੇ ਹੈ ਨਹੀਂ, ਦੇਣ ਲੈਣ ਨੂੰ ਕੱਖ ਨਹੀਂ। ਬਦਨਾਮ ਕਰ ਰਹੇ ਨੇ ਇਹ ਸਾਡੇ ਐਮਸੀ ਸਾਹਿਬਾਨ ਨੂੰ, ਬਦਨਾਮ ਕਰ ਰਹੇ ਨੇ ਇਹ ਸਾਡੇ ਵਿਜੇ ਇੰਦਰ ਸਿੰਗਲਾ ਨੂੰ, ਜਿਨ੍ਹਾਂ ਦੀ ਛਵੀ ਅੱਜ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਪੂਰੇ ਪੰਜਾਬ ਦੇ ਵਿੱਚ, ਪੂਰੇ ਦੇਸ਼ ਦੇ ਵਿੱਚ ਅੱਜ ਵਿਜੇ ਇੰਦਰ ਸਿੰਗਲਾ ਦੀ ਸੋਚ ਆ। ਉਹ ਐਡੇ ਐਡੇ ਪ੍ਰੋਜੈਕਟ ਲਿਆਉਣ ਵਾਲਾ ਇੱਕ ਵਿਕਾਸ ਪੁਰਸ਼ ਨਾਂ ਦਾ ਵਿਅਕਤੀ ਹੋਵੇ, ਉਹਦੇ ਤੇ ਐਡੇ ਐਡੇ ਇਲਜ਼ਾਮ ਲਾਉਣ, ਉਹ ਰੋੜਾ ਬਣੂ ਆ ਛੋਟੇ ਕੰਮਾਂ 'ਚ ਸ਼ਹਿਰ ਵਾਲਿਆਂ 'ਚ। ਉਹਨੇ ਆਪਣੇ ਐਮਸੀਆਂ ਨੂੰ ਵੀ ਇੱਥੋਂ ਤੱਕ ਕਿਹਾ ਵੀ ਮੈਂ ਤੁਸੀਂ ਜੋ ਜੇ ਤੁਹਾਨੂੰ ਪ੍ਰਧਾਨ ਤੇ ਕਿਸੇ ਢੰਗ ਨਾਲ ਕੋਈ ਸ਼ਿਕਵਾ, ਉਹਦੇ ਨਾਲ ਬਹਿ ਕੇ ਮੀਟਿੰਗ ਕਰ ਲਓ। ਜੇ ਅਗਰ ਨਹੀਂ ਤੁਹਾਡੇ ਨਾਲ ਉਹ ਰਾਜੀ ਹੁੰਦਾ ਤਾਂ ਤੁਸੀਂ ਆਪਦਾ ਜਿਵੇਂ ਵੀ ਤੁਹਾਨੂੰ ਠੀਕ ਲੱਗਦਾ ਕਰੋ, ਪਰ ਕੰਮਾਂ ਦੇ ਵਿੱਚ ਕਿਤੇ ਅੜਿੱਕਾ ਨਹੀਂ ਪਾਉਣਾ।
ਅਹ ਪ੍ਰਧਾਨ ਜੀ, ਜਿਹੜੇ ਤੁਹਾਡੇ ਐਮਸੀ ਦੀ ਉਹ ਉਹਨਾਂ ਨੂੰ ਕਿਉਂ ਬੇਭਰੋਸਗੀ ਦਾ ਮਤਾ ਪਾਉਣਾ, ਕੀ ਕਾਰਨ ਬਣਿਆ?
ਉਹਨਾਂ ਦਾ ਕਾਰਨ ਦੇਖੋ ਇਹ ਆ, ਜੋ ਮਤਲਬ ਮੈਂ ਦੇਖਿਆ, ਜਿੱਦੇ ਇਹਨਾਂ ਦੀ ਆ ਮੀਟਿੰਗ ਰੱਖੀ ਸੀ ਕੰਮਾਂ ਦੇ ਪ੍ਰਤੀ, ਉਹ ਆਏ, ਇੱਕ ਮੀਟਿੰਗ ਤੇ ਆਏ ਨਹੀਂ ਸੀ, ਦੂਜੀ ਮੀਟਿੰਗ ਤੇ ਆਏ ਤੇ ਆ ਕੇ ਉਹਨਾਂ ਨੇ ਸਭ ਤੋਂ ਪਹਿਲਾਂ ਜਿਹੜਾ ਆ ਤੁਸੀਂ ਦੇਖਿਆ, ਇੱਕ ਇਹਨਾਂ ਨੇ ਏਜੰਡਾ ਕੱਢਿਆ, ਉਹਦੇ ਵਿੱਚ ਦਸ ਮਤੇ ਨੇ।
ਦਸ ਮਤੇ ਉਹਨਾਂ ਨੇ ਸਭ ਤੋਂ ਪਹਿਲਾਂ ਕੱਲਾ ਕੱਲਾ ਮਤਾ ਸੁਣਿਆ, ਪੜ੍ਹਿਆ ਤੇ ਉਹਨਾਂ ਨੂੰ ਉਹ ਜੈਸ ਕਰ ਕਰਕੇ ਸਾਰੇ ਦੇ ਸਾਰੇ ਉਹ ਪਾਸ ਕੀਤੇ ਨੇ, ਜਿਹਦੇ ਵਿੱਚ ਸਭ ਤੋਂ ਵੱਡਾ ਉਹ ਜਿਹੜਾ ਆਪਣੇ ਨਾਭਾ ਕੈਂਚੀ ਵਾਲਾ, ਜਿਹਦੀ ਮੈਂ ਪਹਿਲਾਂ ਗੱਲ ਵੀ ਕਰਕੇ ਹਟਿਆ, ਉਹ ਮੁੱਦਾ ਸੀ, ਉਹਦਾ ਉਹਨੂੰ ਪਾਸ ਕਰਨ ਦੀ ਪ੍ਰਵਾਨਗੀ ਦਿੱਤੀ ਆ। ਹੋਰ ਬੜੇ ਇਹਦੇ ਵਿੱਚ ਜਿਹੜੇ ਨੌ, ਇੱਕ ਜਿਹੜਾ ਸੀਗਾ ਮੁੱਦਾ ਉਹਨਾਂ ਨੇ ਦਸਵਾਂ ਛੱਡਿਆ, ਉਹਦਾ ਕਾਰਨ ਕੀ ਆ? ਇੱਕ ਤਰਤੀਮਾ ਇਹਨਾਂ ਨੇ, ਉਹ ਪੜ੍ਹਿਓ ਤੁਸੀਂ ਪ੍ਰਿੰਟ, ਉਹ ਤੁਹਾਡੇ ਕੋਲੇ ਹੋਣਗੇ, ਉਹਦੇ ਵਿੱਚ ਇੱਕ ਤਰਤੀਮਾ ਮਤਾ ਪਾਇਆ, ਉਹਦੇ ਵਿੱਚ ਉਹ ਹੁਣ ਜੋ ਮਰਜ਼ੀ ਕਰ ਸਕਦੇ ਨੇ। ਤਰਤੀਮੇ ਦੇ ਵਿੱਚ ਕੋਈ ਇਹਨਾਂ ਨੇ ਕਿਹਾ ਵੀ ਸਾਨੂੰ ਇਹਦੀਆਂ ਲਿਸਟਾਂ ਦੇ ਦਿਓ ਵੀ ਇਹ ਤਰਤੀਮੇ ਦੇ ਵਿੱਚ ਕਿਹੜੇ ਕਿਹੜੇ ਵਾਰਡਾਂ ਦੇ ਵਿੱਚ ਕਿੱਥੇ ਕਿੱਥੇ ਕੰਮ ਹੋਣਗੇ। ਉਹਦੇ ਵਿੱਚ ਕੀ ਆ, ਇਹਨਾਂ ਨੂੰ ਪਤਾ ਲੱਗਿਆ ਵੀ ਇੱਕੋ ਹੀ ਵਾਰਡ ਦੇ ਵਿੱਚ ਦੋ ਕਰੋੜ ਰੁਪਈਏ ਦਾ ਕੰਮ ਪਾਇਆ ਹੋਇਆ ਤਰਤੀਮਾ ਮਤਾ ਜਿਹੜਾ ਸੀ ਉਹ। ਇਹਦੇ ਕਰਕੇ ਇਹਨਾਂ ਨੂੰ ਇਸ ਗੱਲ ਦਾ ਪ੍ਰਧਾਨ ਨੂੰ ਉਸੇ ਸਮੇਂ ਇਹਨਾਂ ਨੂੰ ਲੱਗਿਆ ਵੀ ਯਾਰ ਸਾਨੂੰ ਵਾਰਡ ਲਈ ਨਾ ਤਾਂ ਕੋਈ ਸਾਡੇ ਵਾਰਡਾਂ 'ਚ ਕੰਮ ਕਰਾ ਰਿਹਾ। ਜਿੰਨੇ ਵੀ ਨੌ ਮਤੇ ਪਾਸ ਕੀਤੇ ਨੇ ਉਹ ਕਿਸੇ ਵਾਰਡ ਦੇ ਮਤੇ ਨਹੀਂ ਸੀ, ਉਹ ਜਿਹੜੇ ਪਬਲਿਕਲੀ ਜਿੱਥੇ ਲੋੜ ਸੀ ਉਹ ਮਤੇ ਹੈਗੇ ਤੇ ਉਹ ਉਹਨਾਂ ਨੇ ਪਾਸ ਕਰਾਤੇ। ਉਹਦੇ ਵਿੱਚ ਜੇ ਵਾਰਡ ਦੇ ਵਿੱਚ ਵੰਡ ਕੇ ਪੈਸਾ ਲਾਉਂਦੇ ਨੇ, ਬੀਬੀ ਇਹ ਚਾਹੇ ਉਹ ਕਹੇ ਵੀ ਮੈਂ, ਜੇ ਉਹ ਕਹਿੰਦੀ ਹੈ ਸਿੰਗਲਾ ਸਾਹਿਬ ਨੂੰ ਅੱਜ ਤੇਰੇ ਸਾਰਾ ਕੁਝ ਹੱਥ ਪੱਲੇ ਆ, ਤੂੰ ਪੈਸਾ ਲੈ ਕੇ ਆ ਪੰਜਾਬ ਸਰਕਾਰ 'ਚ, ਪੈਸਾ ਤੁਹਾਡੇ ਕੋਲ ਹੈ ਨਹੀਂ, ਤੁਸੀਂ ਇੱਕ ਗੱਲ ਨੂੰ ਲੱਗੇ ਹੋਏ ਹੋ ਵੀ ਇਹ ਨਹੀਂ ਜੀ ਕਰਦੇ, ਉਹ ਨਹੀਂ ਜੀ ਕਰਦੇ। ਤੁਹਾਡੇ ਕੋਲੇ ਤਾਂ ਉਹੀ ਗੱਲਾਂ ਨੇ, ਉਹੀ ਤੁਹਾਡੇ ਮੁੱਖ ਮੰਤਰੀ ਕੋਲੇ ਗੱਲਾਂ ਨੇ, ਉਹੀ ਤੁਹਾਡੇ ਕੋਲੇ ਗੱਲਾਂ ਨੇ। ਇਹੀ ਗੱਲਾਂ ਤੁਸੀਂ ਪਹਿਲਾਂ ਬਦਨਾਮ ਕਰ ਕਰਕੇ ਲੋਕਾਂ ਨੂੰ, ਅੱਜ ਵੀ ਤੁਸੀਂ ਉਹਨਾਂ ਨੂੰ ਬਦਨਾਮ ਕਰ ਰਹੇ ਹੋ।
ਜੇਕਰ ਇੱਕ ਵਾਰਡ ਨੂੰ ਦੋ ਕਰੋੜ ਰੁਪਈਆ ਦਿੱਤਾ ਜਾ ਰਿਹਾ ਸੀ ਤਾਂ ਤੁਹਾਡੇ ਐਮਸੀ ਨੂੰ ਕਿਉਂ ਤਕਲੀਫ ਹੋਈ, ਕੀ ਕਾਰਨ ਬਣਿਆ?
ਤਕਲੀਫ ਜੀ ਜਦੋਂ ਹੁਣ ਤੁਸੀਂ ਦੱਸੋ, ਜਿਹੜੇ ਐਮਸੀ ਆਪਦੇ ਵਾਰਡਾਂ ਦੇ ਵਿੱਚ ਚੋਣ ਲੜੇ ਨੇ, ਉਹਨਾਂ ਦੇ ਵਾਰਡਾਂ ਦੇ ਲੋਕ ਵੀ ਉਹਨਾਂ ਨੂੰ ਕਹਿੰਦੇ ਨੇ ਵੀ ਭਾਈ ਆ ਸਾਡੇ ਕੰਮ ਕਰਾ ਕੇ ਦਿਓ, ਅਸੀਂ ਤੁਹਾਨੂੰ ਐਮਸੀ ਬਣਾਇਆ, ਤੁਹਾਨੂੰ ਜਿਤਾਇਆ, ਕਾਹਦੇ ਲਈ ਜਿਤਾਇਆ? ਅਸੀਂ ਕਿਸੇ ਮਕਸਦ ਲਈ ਜਿਤਾਇਆ ਤੁਹਾਨੂੰ, ਤੁਸੀਂ ਸਾਡੇ ਕੰਮ ਕਰਾ ਕੇ ਦੇਵੋ। ਜੇ ਉਹ ਕੰਮ ਲੋਕ ਮੰਗਦੇ ਨੇ, ਇਹ ਕਹਿੰਦੇ ਨੇ ਅਸੀਂ ਲੋਕਾਂ ਦੇ ਇਹ ਵਿਕਾਸ ਰੋਕਦੇ ਨੇ, ਲੋਕ ਤਾਂ ਕੰਮ ਮੰਗਦੇ ਨੇ, ਕੰਮ ਦੇਣ ਸਾਰੇ ਐਮਸੀਆਂ ਨੂੰ, ਕੰਮ ਦੇਣ, ਸਹੀ ਢੰਗ ਨਾਲ ਦੇਣ, ਸਚਾਈ ਨਾਲ ਦੇਣ, ਇਮਾਨਦਾਰੀ ਨਾਲ ਕੰਮ ਕਰਨ, ਕੋਈ ਰੌਲਾ ਹੀ ਨਹੀਂ ਪੈਂਦਾ।
ਨਾਭਾ ਨਾਭਾ ਕੈਂਚੀ ਦੀ ਗੱਲ ਕੀਤੀ ਤੁਸੀਂ, ਨਾਭਾ ਕੈਂਚੀਆਂ ਦੇ ਵਿੱਚ ਤਾਂ ਰੋੜੇ ਪਵਾਤੇ ਮੈਡਮ ਨੇ, ਮਤਲਬ ਕਿ ਹੁਣੇ ਤਾਜੀ ਅਜੇ ਰੋੜਿਆਂ ਦੀ ਗੱਡੀਆਂ ਉਤਰੀਆਂ ਨੇ ਉੱਥੇ, ਤੁਸੀਂ ਕਹਿ ਰਹੇ ਹੋ ਝੋਨਾ ਦੁਬਾਰਾ ਲੱਗਣ ਦੀ।
ਉਹ ਉਹ ਤਾਂ ਹੁਣ ਅਜੇ ਵੀ ਝੋਨੇ ਵਾਲਾ ਤਾਂ ਹੈਗਾ ਮਾਹੌਲ ਅਪ, ਮੈਂ ਅਜੇ ਪਰਸੋਂ ਲੰਘ ਕੇ ਆਇਆ, ਇਹ ਝੋਨੇ ਵਾਲਾ ਮਾਹੌਲ ਹੈਗਾ। ਮੈਂ ਇਹ ਨਹੀਂ ਹੈਗਾ ਵੀ ਮੈਂ ਗੱਲ ਕੋਈ ਐਵੇਂ ਕੀਤੀ ਆ, ਇਹ ਝੋਨੇ ਵਾਲੀ ਗੱਲ ਮੈਂ ਤਾਂ ਕਰ ਰਿਹਾ ਸੀ ਵੀ ਸਾਡੀ ਸਤਿਕਾਰਤ ਜਿਹੜੀ ਐਮ ਐਲ ਏ ਆ ਬੀਬੀ ਨਰਿੰਦਰ ਕੌਰ ਭਰਾਜ, ਉਹ ਕਾਂਗਰਸ ਦੀ ਸਰਕਾਰ ਵੇਲੇ ਤਿੰਨ ਸਾਲ ਲਗਾਤਾਰ ਉੱਥੇ ਆ ਕੇ ਝੋਨਾ ਲਾਉਂਦੀ ਰਹੀ ਆ। ਅੱਜ ਵੀ ਹਾਲਾਤ ਨੇ, ਮੈਂ ਕਹਿੰਦਾ ਵੀ ਅਜੇ ਅੱਜ ਹਜੇ ਜੀਰੀ ਲਾਉਣ ਦਾ ਸਮਾਂ ਹੈਗਾ, ਝੋਨੇ ਦਾ ਅਜੇ ਇੱਕ ਮਹੀਨਾ ਪਿਆ ਲਾਉਣ ਦਾ, ਉਹ ਅੱਜ ਵੀ ਮੈਂ ਕਹਿੰਦਾ ਵੀ ਉੱਥੇ ਜੀਰੀ ਲਾਵੇ। ਅੱਜ ਅੱਜ ਚਾਹੇ ਉਹਨੇ ਰੋੜੇ ਵੀ ਪਵਾਤੇ, ਅੱਜ ਵੀ ਉਹ ਮਤਲਬ ਖੇਤ ਪੂਰਾ ਪਾਣੀ ਨਾਲ ਭਰਿਆ ਹੋਇਆ, ਉਹਦੇ 'ਚ ਜੀਰੀ ਲੱਗ ਸਕਦੀ।
ਕਿਵੇਂ?
ਫੋਟੋ ਵਾਇਰਲ ਹੁੰਦੀ ਹੈ ਇੱਕ ਐਮਸੀਆਂ ਦੀ ਬਜਿੰਦਰ ਸਿੰਘ ਨਾਲ ਕਿ ਕਾਰ ਅਹ ਜਿਹੜੇ ਕੰਮ ਕਾਜ ਨੇ ਸ਼ਹਿਰੀ, ਉਹ ਰੋਕੇ ਜਾ ਰਹੇ, ਇਹਨੂੰ ਲੈ ਕੇ ਤੁਸੀਂ ਕੀ?
ਹੂੰ ਨਹੀਂ ਨਹੀਂ, ਕੰਮ ਕਾਰ ਰੋਕਣ ਲਈ ਥੋੜੀ ਫੋਟੋ ਵਾਇਰਲ ਹੋਈ ਆ। ਉਹ ਉਹ ਤਾਂ ਆਪਣੇ ਬੰਦਿਆਂ ਨਾਲ ਯਾਰ ਮੀਟਿੰਗਾਂ ਹਰ ਬੰਦਾ ਕਰਦਾ ਆਪਦਾ। ਐਮਐਲਏ ਇੱਥੋਂ ਦਾ ਇੰਚਾਰਜ ਆ ਕਾਂਗਰਸ ਪਾਰਟੀ ਦਾ, ਉਹਨੇ ਆਪਣੇ ਬੰਦਿਆਂ ਨਾਲ ਗੱਠ ਤੋੜ ਕਰਨੀ ਆ, ਜੋੜ ਤੋੜ ਕਰਨੀ ਆ, ਉਹਨੇ ਆਪਦੇ ਕੰਮ ਦੇਖਣੇ ਨੇ, ਉਹਨਾਂ ਨੂੰ ਕੰਮ ਦੱਸਣੇ ਨੇ ਵੀ ਤੁਸੀਂ ਆਪਦੇ ਵਾਰਡਾਂ ਦੇ ਵਿੱਚ ਭਾਈ ਐਵੇਂ ਐਵੇਂ ਕੰਮ ਕਰਾਓ।
ਕੀ ਪਤਾ ਸਿੰਗਲਰ
ਉਹ ਮੀਟਿੰਗ ਕਰਕੇ ਜੇ ਇੱਕ ਫੋਟੋ ਪਾਤੀ, ਇਹਦਾ ਮਤਲਬ ਉਹਨੇ ਕੰਮ ਰੋਕ ਲਏ। ਇਹ ਕੋਈ ਇਹੋ ਜਿਹਾ ਮਕਸਦ ਨਹੀਂ ਹੈ ਬਿਲਕੁਲ ਨਾ। ਅਸੀਂ ਮੈਂ ਇਹੀ ਪਹਿਲਾਂ ਬੇਨਤੀ ਕਰੀ, ਮੈਂ ਹੁਣ ਵੀ ਕਹਿਣਾ, ਜਨਤਾ ਨੂੰ ਗੁੰਮਰਾਹ ਕਰ ਰਹੇ ਨੇ। ਪੈਸੇ ਇਹਨਾਂ ਕੋਲੇ ਨਹੀਂ, ਪੈਸੇ ਲੈ ਕੇ ਆਉਣ, ਲਿਆਉਣ ਪੈਸੇ ਆਪਦੇ ਨਵੇਂ, ਤਾਂ ਪਿਛਲੇ ਪੈਸੇ ਪਏ ਨੇ ਜਿਹੜੇ ਉਰੇ ਪਏ ਨੇ। ਇਹ ਬੀਬੀ ਭਰਾਜ ਲੈ ਕੇ ਆਵੇ ਵੀਹ ਤੀਹ ਕਰੋੜ ਰੁਪਈਆ, ਫਿਰ ਅਸੀਂ ਕਹਾਂਗੇ ਵੀ ਇਹ ਵਿਕਾਸ ਕਾਰਜਾਂ ਦੇ ਸ਼ਹਿਰ ਲਈ ਕੋਈ ਮਤਲਬ ਇਹਦੇ ਦਿਲ 'ਚ ਦਰਦ ਆ।
ਮੀਟਿੰਗ
ਵਿਕਾਸ ਕਾਰਜਾਂ ਲਈ ਜਦੋਂ ਕੰਮ ਨਹੀਂ ਹੋ ਰਹੇ ਜੀ, ਵਿਕਾਸ ਕਾਰਜਾਂ ਵਾਸਤੇ ਚਰਚਾ ਹੁੰਦੀ ਹੈ। ਬੀਬੀ ਜੀਰੀ ਕਿਉਂ ਲਾਉਂਦੀ ਹੁੰਦੀ ਸੀ? ਉਹ ਵੀ ਇਹੀ ਦੱਸਦੀ, ਸੁਨੇਹਾ ਲਾਉਂਦੀ ਸੀ ਨਾ ਵੀ ਮੈਂ ਜੀਰੀ ਲਾ ਰਹੀ ਹਾਂ, ਇੱਥੇ ਪਾਣੀ ਖੜਾ, ਸਰਕਾਰਾਂ ਕੰਮ ਨਹੀਂ ਕਰਦੀਆਂ। ਅੱਜ ਅਸੀਂ ਵੀ ਮੀਟਿੰਗਾਂ ਕਰਕੇ ਲੋਕਾਂ ਨੂੰ ਸੁਨੇਹਾ ਹੀ ਲਾ ਰਹੇ ਹਾਂ ਵੀ ਭਾਈ ਕੰਮ ਤਾਂ ਸਰਕਾਰ ਤੋਂ ਨਹੀਂ ਹੁੰਦੇ। ਵੀ ਭਾਈ ਜੀਰੀ ਬੀਬੀ ਨੂੰ ਹੀ ਕਹਿ ਦੋ ਦੁਬਾਰੇ ਫੇਰ ਲਾ ਦੇਵੇ ਐਤਕੀ।
ਨਾਲੇ ਤੁਸੀਂ ਤਾਂ ਖੇਤਾਂ ਦਾ ਪਤਿਆਂ ਚ ਲਾ ਰਹੇ ਹੋ, ਟਾਈਮ ਨਹੀਂ ਹੈਗਾ ਤੁਹਾਡੇ ਕੋਲ।
ਹਾਂਜੀ, ਸਾਡੇ ਕੋਲ ਤਾਂ ਆਪਦਾ।
ਅਹ ਪ੍ਰਧਾਨ ਜੀ, ਇੱਕ ਇੱਕ ਸਵਾਲ ਹੈ ਜਿਹੜਾ ਕਿ ਇੱਕ ਲੀਡਰ ਨਾਲ ਜੇਕਰ ਐਮਸੀ ਫੋਟੋ ਖਿਚਾ ਪਾ ਲੈਂਦੇ ਨੇ, ਉਹ ਅੜਿੱਕਾ ਬਣ ਜਾਂਦੀ ਹੈ ਫੋਟੋ, ਉਹਦਾ ਕੀ ਕਾਰਨ?
ਦੇਖੋ ਜੀ, ਉਹ ਤਾਂ ਹੁਣ ਆਪਣਾ ਜਿਵੇਂ ਮਰਜ਼ੀ ਇਹਨੂੰ ਗੱਲ ਨੂੰ ਉਹ ਲੈ ਲੈਣ, ਪਰ ਮੈਂ ਤਾਂ ਇਹ ਗੱਲ ਨੂੰ ਕਦੇ ਵੀ ਨਹੀਂ ਕਹਿੰਦਾ ਵੀ ਜੇ ਆਪਾਂ ਲੋਕ ਆਮ ਵੀ ਫੋਟੋ ਖਿਚਾ ਲੈਂਦੇ ਨੇ, ਜੇ ਇੱਕ ਐਮਸੀਆਂ ਨੇ ਇੱਕ ਮੀਟਿੰਗ ਕਰਕੇ ਇੱਕ ਫੋਟੋ ਖਿਚਾ ਲਈ, ਉਹ ਮਤਲਬ ਕਿੱਡਾ ਕੁ ਵੱਡਾ ਗੁਨਾਹ ਹੋ ਗਿਆ। ਇੱਕ ਐਮਸੀਆਂ ਦੀ ਮੀਟਿੰਗ ਹੋ ਗਈ ਸਿੰਗਲਾ ਸਾਹਿਬ ਨਾਲ, ਉਹਦੇ ਨਾਲ ਅੜਿੱਕਾ ਬਣ ਗਿਆ। ਹਾਜ਼ਰ ਹੁੰਦਾ ਫਿਰ ਪੈ ਵੀ ਜਾਂਦਾ। ਉਹ ਤਾਂ ਇਹਨਾਂ ਨੇ ਆਪਦਾ ਜਿਹੜਾ ਐਮਸੀ ਰੋਕਿਆ ਜਾਂ ਆਪ ਵਗ ਗਿਆ, ਇਹ ਤਾਂ ਹੁਣ ਪਰਮਾਤਮਾ ਨੂੰ ਪਤਾ।
ਪਰ ਉਹ ਤਾਂ ਕਾਂਗਰਸੀ ਨੇ।
ਮੈਂ ਇਹਦੇ ਬਾਰੇ ਨਹੀਂ ਕਹਿ ਸਕਦਾ ਕੁਝ ਵੀ ਵੀ ਉਹ ਐਮਸੀ ਆਪ ਗਿਆ, ਇਹਨਾਂ ਨੇ ਰੋਕਿਆ, ਕੀ ਹੋਇਆ।
ਓਕੇ ਜੀ। ਜੀ, ਮਸਲਾ ਬੜਾ ਗੰਭੀਰ ਹੋ ਗਿਆ ਨਗਰ ਕੌਂਸਲ ਦਾ ਕਿ ਇੱਕ ਫੋਟੋ ਨੇ ਸਾਰੇ ਵਿਕਾਸ ਦੇ ਕੰਮ ਨੂੰ ਰੋਕ ਦਿੱਤੇ। ਤੁਸੀਂ ਕੀ ਕਹਿਣਾ ਚਾਹੁੰਦੇ ਹੋ ਉਧਰਲੇ?
ਫੋਟੋ ਦਾ ਤਾਂ ਇੱਕ ਬਹਾਨਾ ਜੀ, ਵਿਕਾਸ ਦੇ ਕੰਮ ਤਾਂ ਪਿਛਲੇ ਤਿੰਨ ਚਾਰ ਸਾਲਾਂ ਤੋਂ ਰੁਕੇ ਪਏ ਨੇ। ਨਾਭਾ ਕੈਂਚੀਆਂ ਦਾ ਬੁਰਾ ਹਾਲ ਹੈ। ਫੋਟੋ ਤਾਂ ਮੈਡਮ ਜੀ ਕਹਿੰਦੇ ਫੋਟੋ ਸਿੰਗਲਾ ਸਾਹਿਬ ਨੇ ਫੋਟੋ ਖਿਚਾ ਲਈ, ਉਹ ਵਿਕਾਸ ਦੇ ਕੰਮ ਰੋਕ ਰਹੇ ਨੇ। ਮੈਂ ਇਹ ਪੁੱਛਣਾ ਚਾਹੁੰਦਾ ਐਮ ਐਲ ਏ ਸਾਹਿਬ ਨੂੰ ਕਿ ਸਿੰਗਲਾ ਸਾਹਿਬ ਨੇ ਕਦੇ ਇੱਥੇ ਨਾਭਾ ਕੈਂਚੀਆਂ ਜੋ ਕਿਹੜਾ ਰੋੜੇ ਦਾ ਟਰੱਕ ਮੋੜਿਆ ਤੁਹਾਡਾ ਵੀ ਉਤਰਨ ਨਹੀਂ ਦਿੱਤਾ? ਪਿੰਡਾਂ ਦੇ ਵਿੱਚ ਕਿਹੜੇ ਅਸੀਂ ਟਰੱਕ ਮੋੜ ਤੇ ਬਜਰੀ ਦੇ ਕਿਤੇ ਲੁੱਕ ਨਹੀਂ ਪਈ। ਆ ਜਿਹੜਾ ਸਰਵਿਸ ਰੋਡ ਹੈ ਪਰ ਆਪਣਾ ਭਵਾਨੀਗੜ੍ਹ ਵਾਲਾ ਥਾਂ ਥਾਂ ਤੋਂ ਟੁੱਟਿਆ ਪਿਆ। ਇਹਨਾਂ ਦੇ ਪੱਲੇ ਕੱਖ ਨਹੀਂ ਹੈਗਾ ਜੀ।
ਇੱਕ ਗੱਲਾਂ ਦਾ ਕੜਾਹ ਕਰ ਕਰਕੇ ਭਗਵੰਤ ਮਾਨ ਪਹਿਲਾਂ ਉਹ ਵੀ ਚੁਟਕਲਿਆਂ ਨਾਲ ਸਰਕਾਰ ਬਣਾ ਗਿਆ, ਹੁਣ ਇਹ ਝੂਠ ਦਾ ਪਲੰਦਾ, ਕਦੇ ਮੰਤਰੀ ਬਦਲ ਲਿਆ, ਕਦੇ ਕੁਛ ਬਦਲ ਲਿਆ। ਇਹਨਾਂ ਨੂੰ ਆਪਦੇ ਮੰਤਰੀਆਂ ਦੀ ਭਰੋਸਾ ਨਹੀਂ ਆ, ਕੱਲ੍ਹ ਪਰਸੋਂ ਫੇਰ ਬਦਲਿਆ ਉਹ ਕੁਲਦੀਪ ਧਾਲੀਵਾਲ। ਇਹ ਮੈਂ ਕਹਿੰਦਾ ਇਹ ਤਾਂ ਐਮ ਐਲ ਏ ਵੀ ਬਦਲ ਬਦਲ ਦਿੰਦੇ ਜੇ ਇਹਨਾਂ ਦੇ ਹੱਥ ਦੇ ਵਿੱਚ ਹੁੰਦਾ, ਉਹਦਾ ਲੋਕਾਂ ਦੇ ਚੁਣੇ ਹੋਏ ਨੇ। ਅਤੇ ਇੱਕ ਸਾਡੇ ਐਮ ਸੀਆਂ ਨੂੰ ਇਹ ਤੁਹਾਡੇ ਮੈਂ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ, ਬਹੁਤ ਡਰਾ ਧਮਕਾ ਰਹੇ ਨੇ ਪੁਲਿਸ ਪ੍ਰਸ਼ਾਸਨ ਵੀ। ਇਹ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ। ਅਸੀਂ ਪੂਰੇ ਆਪਣੇ ਐਮ ਸੀ ਸਾਹਿਬਾਨ ਦੇ ਨਾਲ ਖੜ੍ਹੇ ਹਾਂ, ਸਾਰੀ ਪਾਰਟੀ ਨਾਲ ਖੜ੍ਹੀ ਹੈ। ਅਸੀਂ ਸੀਨੀਅਰ ਲੀਡਰਾਂ ਦੇ ਵੀ ਧਿਆਨ 'ਚ ਲਿਆਵਾਂਗੇ। ਇੱਕ ਐਸ ਐਚ ਓ ਦਾ ਰੀਡਰ ਹੈ ਜਰਨੈਲ ਸਿੰਘ, ਸਾਡੀ ਇੱਕ ਐਮ ਸੀ ਹਰਵਿੰਦਰ ਕੌਰ, ਉਹਨੂੰ ਘਰੇ ਜਾ ਕੇ ਉਹ ਗਾਲੀ ਗਲੋਚ ਕਰਕੇ ਆ, ਦਲਿਤ ਬੀਬੀ ਆ ਉਹ। ਇੱਕ ਆਪਣਾ ਘਾਬਦੀਆ ਬਲਵਿੰਦਰ ਸਿੰਘ ਘਾਬਦੀਆ, ਉਹਨੂੰ ਫੋਨ ਕਰਿਆ, ਕਹਿੰਦਾ ਮੈਂ ਬਲਵਿੰਦਰ ਸਿੰਘ ਡੀ ਐਸ ਪੀ ਕ੍ਰਾਈਮ ਬੋਲ ਰਿਹਾ। ਉਹ ਸ਼ਿਕਾਇਤ ਵੀ ਕਰਾਂਗੇ ਅਸੀਂ, ਐਸ ਐਸ ਪੀ ਸਾਹਿਬ ਨੂੰ ਵੀ ਸ਼ਿਕਾਇਤ ਕਰਾਂਗੇ, ਡੀ ਜੀ ਪੀ ਸਾਹਿਬ ਨੂੰ ਵੀ ਸ਼ਿਕਾਇਤ ਕਰਾਂਗੇ ਉਹਦੀ ਵੀ ਭਵਾਨੀਗੜ੍ਹ ਦੇ ਵਿੱਚ ਕਦੋਂ ਕ੍ਰਾਈਮ ਦਾ ਡੀ ਐਸ ਪੀ ਬੈਠਣ ਲੱਗ ਗਿਆ। ਇਹ ਹਰਕਤਾਂ ਤੋਂ ਬਾਜ਼ ਆ ਜਾਣ, ਆਪਣੇ ਵਿਕਾਸ ਦੇ ਕੰਮ ਜਿਹੜੇ ਹੈਗੇ ਚਲਾਉਣ। ਪੈਸਾ ਹੈ ਨਹੀਂ ਇਹਨਾਂ ਕੋਲੇ, ਇਹ ਬਸ ਡਰਾਮੇਬਾਜ਼ੀਆਂ ਕਰ ਰਹੇ ਨੇ।
ਜੇ ਜੇ ਗੱਲ ਕੀਤੀ ਜਾਵੇ, ਜੇ ਜਿਸ ਤਰ੍ਹਾਂ ਦਾ ਮੁੱਦਾ ਹੁਣ ਭਖ ਚੁੱਕਿਆ, ਵਿਜੇਂਦਰ ਸਿੰਗਲਾ ਨੂੰ ਟਾਰਗੇਟ ਕੀਤਾ ਗਿਆ, ਕੀ ਆਉਣ ਵਾਲੇ ਦਿਨਾਂ ਦੇ ਵਿੱਚ ਕਾਂਗਰਸ ਪਾਰਟੀ ਕੋਈ ਵੱਡਾ ਐਕਸ਼ਨ ਕਰ ਸਕਦੀ ਹੈ, ਕੋਈ ਕਿਸੇ ਵੀ ਤਰ੍ਹਾਂ ਦਾ ਪਾਰਟੀ ਦਾ?
ਹਾਂਜੀ, ਸੀਨੀਅਰ ਲੀਡਰਸ਼ਿਪ ਦੇ ਅਸੀਂ ਸਿੰਗਲਾ ਸਾਹਿਬ ਦੇ ਵੀ ਧਿਆਨ 'ਚ ਲਿਆਂਦਾ ਹੈ, ਜੇ ਕੋਈ ਲੋੜ ਪਊ ਤਾਂ ਸਾਰੀ ਪਾਰਟੀ ਵੱਡਾ ਐਕਸ਼ਨ ਕਰਾਂਗੇ, ਕੋਈ ਧਰਨਾ ਮੁਜ਼ਾਹਰਾ ਕਰਨਾ ਹੋਵੇ ਉਹ ਵੀ ਕਰਾਂਗੇ। ਵਿਕਾਸ ਦੇ ਕੰਮਾਂ 'ਚ ਜੋ ਵੀ ਮੀਟਿੰਗ 'ਚ ਇਹ ਕੱਲ੍ਹ ਨੂੰ ਰੱਖ ਲੈਣ। ਭਵਾਨੀਗੜ੍ਹ ਸ਼ਹਿਰ ਸਾਡਾ ਆਪਣਾ ਸ਼ਹਿਰ ਹੈ, ਸਭ ਦਾ ਜੀ, ਆਪਾਂ ਲੋਕਲ ਹਾਂ। ਵਿਕਾਸ ਦੇ ਜੋ ਵੀ ਕੰਮ ਹੋਣਗੇ, ਸਾਡੇ ਐਮ ਸੀ ਕਾਂਗਰਸ ਦੇ ਉਹਦੇ ਵਿੱਚ ਸਹਿਮਤ ਹੋਣਗੇ। ਹਜੇ ਕੱਲ੍ਹ ਕਿਹਾ ਜੀ ਉਹਨਾਂ ਨੇ, ਸਿੰਗਲਾ ਸਾਹਿਬ ਸਪਸ਼ਟੀਕਰਨ ਦੇਣਗੇ, ਅਸੀਂ ਉਹਨਾਂ ਵੱਲੋਂ ਹੀ ਅੱਜ ਸਪਸ਼ਟੀਕਰਨ ਦੇ ਰਹੇ ਹਾਂ। ਜੇ ਲੋੜ ਪਈ ਤਾਂ ਸਿੰਗਲਾ ਸਾਹਿਬ ਵੀ ਸਪਸ਼ਟੀਕਰਨ ਦੇਣਗੇ ਜੀ, ਜ਼ਰੂਰ ਦੇਣਗੇ।
ਠੀਕ ਹੈ ਜੀ।
ਤੁਹਾਡਾ ਪਿੰਡ ਕਿੱਦਾਂ ਦਾ? ਕਿਉਂਕਿ ਬੀਬੀ ਨੇ ਆਰੋਪ ਲਾਇਆ ਕਿ ਵਿਕਾਸ ਦੇ ਕੰਮਾਂ ਦੇ ਵਿੱਚ ਡਿੱਕਾ ਬਣ ਰਹੀ ਹੈ ਕਾਂਗਰਸ ਪਾਰਟੀ। ਤੁਹਾਡੇ ਪਿੰਡ ਦੇ ਕਿੱਦਾਂ ਦੇ ਵਿਕਾਸ ਹੋ ਰਹੇ ਨੇ?
ਅ, ਤੁਸੀਂ ਦੋ ਤਿੰਨ ਗੱਲਾਂ ਇਕੱਠੀਆਂ ਪੁੱਛ ਲਈਆਂ। ਸਭ ਤੋਂ ਪਹਿਲਾਂ ਤਾਂ ਮੈਂ ਇਹ ਦੱਸਣਾ ਚਾਹੁੰਦਾ ਕਿ ਜੋ ਨਾ ਆਰੋਪ ਲਗਾਏ ਗਏ ਨੇ ਸਿੰਗਲਾ ਸਾਹਿਬ ਦੇ ਉੱਪਰ, ਇੱਕ ਬਚ ਕੇ ਨਿਕਲਣ ਦਾ ਬਹਾਨਾ ਹੁੰਦਾ ਹੈ। ਜਦੋਂ ਨਾ ਕੋਈ ਲੀਡਰ ਫੇਲ ਹੋ ਜੇ ਕੋਈ ਕੰਮ ਕਰਦਾ ਕਰਦਾ, ਉਹਦੇ ਕੋਲ ਕੋਈ ਏਜੰਡਾ ਨਾ ਹੋਵੇ, ਉਹ ਫਿਰ ਬਹਾਨੇ ਲੱਭਦਾ ਵੀ ਮੈਂ ਕਿਹਦੇ ਗਲ ਪਾ ਕੇ ਇਹਦੇ ਵਿੱਚੋਂ ਨਿਕਲਾਂ। ਅੱਜ ਸਭ ਨੂੰ ਪਤਾ ਹੈ ਵੀ ਇਹ ਸਰਕਾਰ ਕੋਲ ਕਿੰਨਾ ਕੁਛ ਹੈਗਾ, ਖਜ਼ਾਨਾ ਖਾਲੀ ਪਿਆ, ਕਰਜ਼ੇ 'ਤੇ ਕਰਜ਼ਾ ਚੱਕੀ ਜਾਂਦੇ ਨੇ। ਜੇ ਮੈਂ ਸਾਡੇ ਪਿੰਡ ਦੀ ਗੱਲ ਕਰਾਂ, ਅੱਜ ਤਕਰੀਬਨ ਵੀ ਸਾਢੇ ਤਿੰਨ ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ, ਸਾਡੇ ਪਿੰਡ ਦੇ ਵਿੱਚ ਚਲੋ ਕੁਛ ਟਸ਼ਨਬਾਜ਼ੀ ਸੀ ਸਾਡੇ ਨਾਲ ਐਮ ਐਲ ਏ ਸਾਹਿਬ ਦੀ ਪਿੰਡ ਲੈਵਲ ਦੀ। ਹੁਣ ਤਾਂ ਸਰਪੰਚ ਵੀ ਇਹਨਾਂ ਦਾ ਆਪਦਾ ਬਣਾਇਆ ਹੋਇਆ, ਮੈਂਬਰ ਇਹਨਾਂ ਦੇ ਪੂਰੇ ਨੇ। ਹਾਲੇ ਤੱਕ ਸਾਡੇ ਪਿੰਡ ਦੇ ਵਿੱਚ ਕੋਈ ਵੀ ਇਹੋ ਜਿਹਾ ਕੰਮ ਨਹੀਂ ਕਰ ਸਕਿਆ ਜੋ ਕਿ ਐਮ ਐਲ ਏ ਦਮ ਨਾਲ ਕਹਿ ਸਕੇ ਵੀ ਹਾਂ, ਮੈਂ ਪਿੰਡ ਵਾਸਤੇ ਕਰਤਾ। ਜੋ ਨੋਰਮਲ ਚੀਜ਼ਾਂ ਹੁੰਦੀਆਂ ਨੇ, ਮਾੜੇ ਮੋਟੇ ਜਿਹੇ ਕੰਮ ਉਹ ਹੁੰਦੇ ਨੇ, ਉਹ ਵੀ ਜੋ ਸੈਂਟਰ ਦਾ ਪੈਸਾ ਹੁੰਦਾ ਪੰਦਰ੍ਹਵੇਂ ਵਿੱਤ ਕਮਿਸ਼ਨ ਦਾ, ਉਹ ਲੱਗ ਰਿਹਾ ਹੈਗਾ। ਕੋਈ ਗ੍ਰਾਂਟ ਨਹੀਂ ਕਿਸੇ ਸਰਪੰਚ ਨੂੰ। ਉਹੀ ਹਾਲ ਸ਼ਹਿਰ ਦੇ ਵਿੱਚ ਹੈ। ਇਹ ਸਿਰਫ ਗੱਲਾਂ ਕਰ ਰਹੇ ਨੇ, ਵਿਕਾਸ ਦੇ ਨਾਂ 'ਤੇ ਇਹਨਾਂ ਕੋਲ ਕੁਛ ਨਹੀਂ ਹੈਗਾ। ਇਹ ਸੀ ਨਾ ਵੀ ਐਮ ਸੀ ਪਹਿਲਾਂ ਇੱਧਰ ਖਿੱਚ ਲਏ, ਹੁਣ ਵਾਪਸ ਚਲੇ ਗਏ। ਅਸਲ 'ਚ ਨਾ ਇਹ ਆਮ ਆਦਮੀ ਪਾਰਟੀ ਦੀ ਇੱਕ ਪੋਲੀਟਿਕਸ ਦਾ ਹਿੱਸਾ ਹੈ। ਕਹਿ ਕੇ ਤਾਂ ਆਏ ਸੀ ਅਸੀਂ ਦੂਜੀਆਂ ਪਾਰਟੀਆਂ ਨੂੰ ਵੱਖਰੇ ਹਾਂ ਬਿਲਕੁਲ, ਪਰ ਇਹ ਉਹਨਾਂ ਤੋਂ ਵੀ ਅੱਗੇ ਵੱਧ ਕੇ ਲੋਕਤੰਤਰ ਦਾ ਘਾਣ ਕਰ ਰਹੇ ਨੇ। ਐਮ ਸੀਆਂ ਨੂੰ, ਸਰਪੰਚਾਂ ਨੂੰ, ਪੰਚਾਂ ਨੂੰ ਡਰਾਉਣਾ, ਧਮਕਾਉਣਾ, ਉਹਨਾਂ ਨੂੰ ਲਾਲਚ ਦੇਣਾ ਅਹੁਦਿਆਂ ਦਾ ਵੀ ਤੈਨੂੰ ਪ੍ਰਧਾਨ ਬਣਾ ਦਾਂਗੇ, ਤੈਨੂੰ ਸਰਪੰਚ ਲਾ ਦਾਂਗੇ, ਅਧਿਕਾਰ ਐਂ ਕਰ ਦਾਂਗੇ, ਇਹ ਸਭ ਇਹਨਾਂ ਦੀ ਪਲੈਨਿੰਗ ਹੈ। ਜਦੋਂ ਕਿਸੇ ਬੰਦੇ ਦਾ ਕੋਈ ਸਵਾਰਥ ਨਹੀਂ, ਇੱਕ ਦੇਖੋ, ਇੱਕ ਚੀਜ਼ ਪੱਕੀ ਆ, ਜੋ ਬੰਦਾ ਸਿਆਸਤ ਦੇ ਵਿੱਚ ਆ ਉਹਦੀ ਇੱਕ ਇੱਛਾ ਹੁੰਦੀ ਹੈ ਵੀ ਮੈਂ ਅੱਗੇ ਵਧਾਂ, ਹਰ ਇੱਕ ਬੰਦਾ ਚਾਹੁੰਦਾ ਹੈ, ਔਰ ਉਹਨੂੰ ਹਵਾ ਦੇ ਕੇ ਉਹਦਾ ਵਰਤਣ, ਉਹਦਾ ਯੂਜ਼ ਕਰਨਾ, ਇਹ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਆਦਤ ਹੈ। ਇਹ ਬੰਦੇ ਨੂੰ ਵਰਤਦੇ ਨੇ, ਜਦੋਂ ਉਹਦਾ ਕੋਈ ਕੰਮ ਨਹੀਂ ਬਣਦਾ ਉਹ ਫਿਰ ਬੰਦਾ ਮਹਿਸੂਸ ਕਰਦਾ ਮੇਰੇ ਤੋਂ ਗਲਤੀ ਹੋਈ ਆ, ਫਿਰ ਉਹ ਆਪਣੀ ਵਾਪਸ ਪਾਰਟੀ 'ਚ ਜਾਣਾ ਚਾਹੁੰਦਾ ਹੈਗਾ।